ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਇੱਕ ਅਜਿਹੇ ਸਿਗਨਲ ਦੇ ਬਾਰੇ ਦੇ ਵਿੱਚ ਜਿਸ ਨੂੰ alien ਦੁਆਰਾ ਭੇਜਿਆ ਗਿਆ ਮੰਨਿਆ ਜਾਂਦਾ ਹੈ। ਕੀ ਗੱਲ ਸੀ ਜੀ, ਜਾਣਦੇ ਹਾਂ ਅੱਜ ਦੀ ਵੀਡੀਓ ਵਿੱਚ। 15 ਅਗਸਤ 1977 ਨੂੰ ਓਹਾਇਓ ਵੈਸਲੀਅਨ ਯੂਨੀਵਰਸਿਟੀ ਦੇ ਬਿਗ ਈਅਰ ਨਾਮਕ ਰੇਡੀਓ ਟੈਲੀਸਕੋਪ ਨੇ ਰਾਤ ਦੇ 10:01 ਤੇ ਇੱਕ ਅਜਿਹਾ ਬਹੁਤ ਵੱਡਾ ਅਤੇ ਅਜਿਹਾ ਰੇਡੀਓ ਸਿਗਨਲ ਡਿਟੈਕਟ ਕੀਤਾ ਜੋ ਅੱਜ ਤੱਕ ਵੀ ਏਲੀਅਨਸ ਨਾਲ ਸੰਬੰਧਿਤ ਮੰਨਿਆ ਜਾਂਦਾ ਹੈ। 30 ਮੀਟਰ ਚੌੜੇ ਰਿਫਲੈਕਟਰ ਵਾਲੇ ਇਸ ਟੈਲੀਸਕੋਪ ਨੇ ਸਿਗਨਲ ਨੂੰ ਸੈਜੀਟੇਰੀਅਸ ਕਨਸਟੇਲੇਸ਼ਨ ਤਾਰਾ ਮੰਡਲ ਤੋਂ ਪ੍ਰਾਪਤ ਕੀਤਾ। ਇਹ ਸਿਗਨਲ ਟੈਲੀਸਕੋਪ ਤੋਂ IBM 1130 computer ਵਿੱਚ ਗਿਆ, ਜਿੱਥੇ ਇਹ ਆਟੋਮੈਟਿਕ ਕਨਵਰਟ ਹੋ ਕੇ ਪ੍ਰਿੰਟ ਤੋਂ ਪ੍ਰਿੰਟ ਹੋ ਗਿਆ। ਇਸ ਸਮੇਂ ਕੰਟਰੋਲ ਰੂਮ ਵਿੱਚ ਸਿਰਫ ਪ੍ਰਿੰਟਰ ਦੀ ਆਵਾਜ਼ ਸੁਣਾਈ ਦੇ ਰਹੀ ਸੀ। ਕਈ ਦਿਨ ਬਾਅਦ ਕੰਟਰੋਲ ਰੂਮ ਦੇ ਇੱਕ ਟੈਕਨੀਸ਼ੀਅਨ ਨੇ ਜਦੋਂ ਸਾਰੇ ਪ੍ਰਿੰਟਰ ਚੈੱਕ ਕੀਤੇ ਤਾਂ ਉਸਨੇ 6EQUJ5 ਸਿਖਰ ਵਾਲੇ ਸਿਗਨਲ ਨੂੰ ਦੇਖਿਆ। ਇਸ ਨੂੰ ਸਾਇੰਸਦਾਨ ਜੈਰੀ ਅਹਿਮਨ ਨੇ ਆਪਣੇ ਲਾਲ ਪੈਨ ਨਾਲ ਹਾਈਲਾਈਟ ਕਰਦਿਆਂ ਨਾਲ ਨਾਲ ਵਾਓ ਲਿਖਿਆ। ਵਾਓ ਸਿਗਨਲ 1420 ਮੈਗਾਹਰਟਜ਼ ਦੀ ਉਸ ਫ੍ਰੀਕੁਐਂਸੀ ਤੇ ਸੀ ਜੋ ਕੁਦਰਤੀ ਤੌਰ ਤੇ ਹਾਈਡਰੋਜਨ ਮੋਲੀਕਿਊਲਸ ਤੋਂ ਨਿਕਲਦੀ ਹੈ। 1959 ਵਿੱਚ ਕਾਰਨੈਲ ਯੂਨੀਵਰਸਿਟੀ ਦੇ ਫਿਜ਼ੀਸਿਸਟ ਫਿਲਿਪ ਮੌਰਿਸਨ ਅਤੇ ਜੂਪੇ ਕੀ ਕੋਕਿਨ ਨੇ ਇੱਕ ਪੇਪਰ ਪ੍ਰਕਾਸ਼ਿਤ ਕੀਤਾ, ਜਿਸ ਵਿੱਚ ਦੱਸਿਆ ਗਿਆ ਕਿ ਯੂਨੀਵਰਸ ਵਿੱਚ ਕੋਈ ਐਡਵਾਂਸ ਸਿਵਲਾਈਜੇਸ਼ਨ ਹੋਵੇਗੀ ਤਾਂ ਉਹ 1420 ਮੈਗਾਹਰਟਜ਼ ਦੀ ਇਸ ਸਮਝਦਾਰੀ ਫ੍ਰੀਕੁਐਂਸੀ ਦਾ ਇਸਤੇਮਾਲ ਕਰੇਗੀ। 1973 ਵਿੱਚ ਓਹੀਓ ਸਟੇਟ ਯੂਨੀਵਰਸਿਟੀ ਨੇ ਆਪਣੇ ਬਿਗ ਈਅਰ ਟੈਲੀਸਕੋਪ ਨੂੰ ਸਰਚ ਫਾਰ ਐਕਸਟਰਾ ਟੈਰੇਸਟਰੀਅਲ ਪ੍ਰੋਜੈਕਟ ਲਈ ਸਮਰਪਿਤ ਕੀਤਾ। ਇਸ ਪ੍ਰੋਜੈਕਟ ਦਾ ਉਦੇਸ਼ ਧਰਤੀ ਤੋਂ ਬਾਹਰ ਬੁੱਧੀਮਾਨ ਜੀਵਨਾਂ ਦੀ ਖੋਜ ਕਰਨਾ ਸੀ। 15 ਅਗਸਤ ਦੀ ਰਾਤ ਨੂੰ ਇਹ ਸਿਗਨਲ ਬਸ 72 ਸਕਿੰਟ ਲਈ ਮਿਲਿਆ। ਬਿਗ ਈਅਰ ਟੈਲੀਸਕੋਪ ਸਿਗਨਲ ਨੂੰ 12 ਸਕਿੰਟ ਦੇ ਬਲਾਕਾਂ ਵਿੱਚ ਰਿਕਾਰਡ ਕਰਦਾ ਸੀ। ਇਹ ਸਿਗਨਲ 6EQUJ5 ਵਜੋਂ ਦਰਜ ਕੀਤਾ ਗਿਆ। ਇਸ ਸਿਗਨਲ ਦੀ ਸ਼ੁਰੂਆਤ 6 ਤੋਂ ਹੋਈ, ਜੋ ਸਧਾਰਨ ਇੰਟੈਂਸਿਟੀ ਸਿਗਨਲ ਤੋਂ ਕਾਫੀ ਵਧੀਆ ਸੀ। ਇਸ ਦੀ ਸਭ ਤੋਂ ਵੱਧ ਇੰਟੈਂਸਿਟੀ Y ਸੀ, ਜਿਸ ਦਾ ਅਰਥ 30 ਹੈ। ਇਹ ਸਿਗਨਲ ਦਾ ਸਰੋਤ ਸੈਜੀਟੇਰੀਅਸ ਕਨਸਟੇਲੇਸ਼ਨ ਦੇ ਖਾਸ ਖੇਤਰ ਤੋਂ ਸੀ, ਪਰ ਬਿਗ ਈਅਰ ਦੇ ਡਿਜ਼ਾਈਨ ਕਰਕੇ ਅਸਲ ਸਥਾਨ ਦੀ ਪੱਕੀ ਪੁਸ਼ਟੀ ਨਹੀਂ ਹੋ ਸਕੀ। ਇਸ ਲਈ ਸਾਇੰਸਦਾਨ ਅਜੇ ਵੀ ਇਹ ਸਮਝਣ ਦੀ ਕੋਸ਼ਿਸ਼ ਕਰ ਰਹੇ ਹਨ ਕਿ ਇਹ ਸਿਗਨਲ ਕਿੱਥੋਂ ਆਇਆ। ਸਾਇੰਸਦਾਨਾਂ ਦੇ ਵਿਚਾਰ ਹਨ ਕਿ ਇਹ ਸਿਗਨਲ alien ਦੁਆਰਾ ਭੇਜੇ ਗਏ ਸੰਦੇਸ਼ ਦਾ ਹਿੱਸਾ ਹੋ ਸਕਦਾ ਹੈ, ਪਰ ਇਹ ਸਿਰਫ ਇੱਕ ਕੁਦਰਤੀ ਘਟਨਾ ਦਾ ਨਤੀਜਾ ਵੀ ਹੋ ਸਕਦਾ ਹੈ। ਕੁਝ ਸਾਇੰਸਦਾਨ ਇਹ ਵੀ ਮੰਨਦੇ ਹਨ ਕਿ ਜੇ ਇਹ ਸਿਗਨਲ ਧਰਤੀ ਤੋਂ ਜਨਰੇਟ ਹੁੰਦਾ ਤਾਂ ਇਸ ਦੀ ਇੰਟੈਂਸਿਟੀ ਇੰਨੇ ਪੱਧਰਾਂ ਤੱਕ ਨਹੀਂ ਪਹੁੰਚਦੀ। ਅੱਜ 47 ਸਾਲ ਬਾਅਦ ਵੀ ਵਾਓ ਸਿਗਨਲ ਇੱਕ ਅਣਸੁਲਝੀ ਪਹੇਲੀ ਬਣਿਆ ਹੋਇਆ। ਕੀ ਇਹ ਸਿਗਨਲ ਅਸਲ ਵਿੱਚ alien ਦੁਆਰਾ ਭੇਜਿਆ ਗਿਆ ਸੰਦੇਸ਼ ਸੀ ਜਾਂ ਸਿਰਫ ਸਾਂਝਾ ਕੁਦਰਤੀ ਘਟਨਾ ਦਾ ਨਤੀਜਾ ਸੀ? ਇਹ ਸਵਾਲ ਅਜੇ ਵੀ ਸਾਇੰਸਦਾਨਾਂ ਲਈ ਚੁਣੌਤੀ ਬਣੇ ਹੋਏ ਹਨ। ਤੁਸੀਂ ਆਪਦੀ ਰਾਏ ਜੀ ਕਮੈਂਟ ਬਾਕਸ ਵਿੱਚ ਜ਼ਰੂਰ ਦੇ ਸਕਦੇ ਹੋ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਨਾਲ ਨਾਲ ਸਾਡੇ ਪੇਜ ਨੂੰ ਫੋਲੋ ਕਰ ਲਿਓ। ਧੰਨਵਾਦ।